ਸਿਮਰਨ।
ਹਾਂਜੀ।
ਮੇਰੀ ਗੱਲ ਸੁਣ, ਗੱਲ ਸੁਣ ਜਰਾ ਪੁੱਤ, ਤਿਉਹਾਰ ਦੇ ਦਿਨ ਹੈ ਤੇ ਘਰ 'ਚ ਇਹੋ ਜਿਹਾ ਮਾਹੌਲ ਹੋਣਾ ਠੀਕ ਨਹੀਂ ਗਾ। ਮੇਰੀ ਗੱਲ ਸੁਣ, ਉਹ ਫਿਰ ਵੀ ਤੇਰੀ ਜਠਾਣੀ ਹੈ ਬੇਟਾ।
ਨਹੀਂ ਤੇ ਬੀਜੀ, ਮੈਂ ਦੱਸੋ ਕੀ ਕਰਾਂ?
ਕਰ ਇਹ 'ਚ ਕਿਹੜਾ ਔਖਾ ਕੰਮ ਹੈ?
ਦੱਸੋ।
ਤੁਸੀਂ ਆਪਸ 'ਚ ਬੁਲਾਓ। ਅੱਗੇ ਸੋਹਣੇ ਤਰੀਕੇ ਜਾਂਦੀਆਂ ਸੀ, ਸਾਰੇ ਰਿਸ਼ਤੇਦਾਰਾਂ ਨੂੰ ਡੱਬੇ ਡੁੱਬੇ ਦੇ ਕੇ ਆਣੇ, ਕਿੰਨਾ ਵਧੀਆ ਲੱਗਦਾ ਸੀ। ਹਰ ਕੋਈ ਕਹਿੰਦਾ ਸੀ ਪੁਸ਼ਪਿੰਦਰ ਦੀਆਂ ਨੂੰਹਾਂ ਆਈਆਂ।
ਬੀਜੀ, ਮੈਂ ਤੇ ਨਹੀਂ ਜੇ ਸੁਲ੍ਹਾ ਕਰਨੀ, ਸਿੱਧੀ ਗੱਲ 'ਚ। ਨਾ ਹੀ ਮੈਂ ਉਹਨਾਂ ਨੂੰ ਬੁਲਾਣਾ ਜੀ। ਉਹਨਾਂ ਨੇ ਮੇਰਾ ਕੀਤਾ ਕੀ? ਨਾਲ ਤੁਸੀਂ ਮੇਰੇ ਇੱਕ ਗੱਲ ਦੱਸੋ, ਸਾਰਾ ਦਿਨ ਤੁਸੀਂ ਉਹਨਾਂ ਦਾ ਕਰਦੇ ਰਹਿੰਦੇ ਜੇ, ਹੈਂ? ਕਦੀ ਉਹਨਾਂ ਨੇ ਮੈਨੂੰ ਆ ਕੇ ਪੁੱਛਿਆ ਮੇਰੇ ਦੁੱਖ ਦੀ, ਮੇਰੇ ਸੁੱਖ ਦੀ, ਸਿਮਰਨ ਰੋਟੀ ਖਾਧੀ ਹੈ ਕਿ ਨਹੀਂ ਖਾਧੀ? ਹੈਂ? ਆਪਣੀ ਰਸੋਈ 'ਚ ਰੋਟੀ ਪਕਾਉਂਦੀਆਂ ਨੇ ਚਾਰ ਤੇ ਨੂੰਹ ਸੱਸ ਲੈ ਜਾਂਦੀਆਂ ਨੇ। ਕਦੀ ਉਹਨਾਂ ਨੇ ਕਿਹਾ ਮੇਰੀ ਤਬੀਅਤ ਠੀਕ ਨਹੀਂ, ਮੈਂ ਦੋ ਫੁਲਕੇ ਲਾ ਦਿਆਂ? ਮੈਂ ਹੀ ਉੱਠਾ ਵੇਖਿਆ ਜਾਏ ਨਾ ਤੇ ਮੈਂ ਬੜੀ ਸੁਖੀ ਜੋ ਹੁਣ। ਮੈਂ ਹੁਣ ਰੋਟੀ ਆਪ- ਅਸੀਂ ਆਪਣੀ ਅੱਡ ਪਕਾਉਂਦੇ ਆ ਨਾ, ਵਧੀਆ ਜੀ, ਆਪਣੀ ਪਕਾਨੀ ਆ, ਬੱਚਿਆਂ ਦੀ ਪਕਾਨੀ ਆ, ਲੈ ਜਾਂਦੀ ਆ ਕਮਰੇ 'ਚ ਤੇ ਆਰਾਮ ਨਾਲ ਬਹਿ ਕੇ ਖਾ ਲੈਂਦੇ ਆ। ਖਿੱਚ ਖਿੱਚ ਤੇ ਖਤਮ ਹੈ ਨਾ ਰੋਜ਼ ਦੀ।
ਨਹੀਂ ਨਹੀਂ, ਹੁਣ ਜਸਵੀਰ ਦੇ ਘਰ ਜੋ ਜਾਣਾ ਤੇ ਵੱਖਰੀਆਂ ਵੱਖਰੀਆਂ ਜਾਓਗੀਆਂ ਦੇਣ ਲਈ ਦੀਵਾਲੀ?
ਤੇ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਸਾਰੀ ਜ਼ਿੰਦਗੀ ਐਵੇਂ ਥੋੜਾ ਚੱਲਦੇ ਰਹਿਣਾ, ਜੇ ਇਕੱਠੇ ਹੀ ਫੱਬ ਕੇ ਜਾਣਾ ਦੋਨਾਂ ਜਣੀਆਂ ਨੇ। ਕੋਈ ਗੱਲ ਨਹੀਂ, ਉਹ ਆਪਣਾ ਵਰਤਨ, ਮੈਂ ਆਪਣਾ ਵਰਤਾਂ। ਜਿਵੇਂ ਉਹਦਾ ਦਿਲ ਕਰਦਾ ਉਹ ਕਰਨ, ਜਿਵੇਂ ਮੇਰਾ ਦਿਲ ਕਰਦਾ ਮੈਂ ਕਰਾਂ।
ਪੁੱਤਰ, ਸਹੁਰਿਆਂ ਵਾਲੀ ਹੈ, ਨਹੀਂ ਚੰਗਾ ਲੱਗਦਾ। ਆਪਣੇ ਘਰ ਦੀ ਖੇ ਨਹੀਂ ਉਡਾਈ ਦੀ, ਕਿਸੇ ਨੂੰ ਥੋੜੀ ਦੱਸਣਾ ਸੀ ਨਹੀਂ ਬੋਲਦੀਆਂ।
ਫਿਰ ਤੁਸੀਂ ਇੰਜ ਕਰੋ, ਮੈਂ ਜੋ ਭੇਜਣਾ ਮੈਂ ਤੁਹਾਨੂੰ ਫੜਾ ਦਿੰਨੀ ਆ ਤੇ ਤੁਸੀਂ ਜਾ ਕੇ ਦੇ ਆਏ ਜੇ। ਫਿਰ ਮੈਂ ਨਹੀਂ ਜਾਂਦੀ। ਫਿਰ ਜੇ ਤੁਹਾਨੂੰ ਲੱਗਦਾ ਹੈ ਕਿ ਮੇਰੇ ਜਾਣ ਦੇ ਨਾਲ ਉੱਥੇ ਤੁਹਾਡੀ ਬੇਇੱਜ਼ਤੀ ਹੋ ਜਾਣੀ ਤੇ ਮੈਂ ਨਹੀਂ ਜਾਂਦੀ ਫਿਰ।
ਪੁੱਤ, ਇਹ ਤਾਂ ਮੈਂ ਚਾਹੁੰਦੀ ਨਹੀਂ ਤੂੰ ਨਾ ਜਾਵੇਂ। ਮੈਂ ਤਾਂ ਕਹਿੰਦੀ ਰਲ ਕੇ ਜਾਓ, ਇਕੱਠੀਆਂ ਜਾਓ।
ਤੇ ਤੁਸੀਂ ਬੀਜੀ ਉਹਨਾਂ ਨੂੰ ਕਿਉਂ ਨਹੀਂ ਸਮਝਾਉਂਦੇ ਥੋੜਾ ਬਹੁਤਾ? ਤੁਸੀਂ ਸਭ ਮੇਰੇ ਮੇਰੇ ਤੇ ਤੁਹਾਡਾ ਜ਼ੋਰ ਚੱਲਦਾ।
ਕੋਈ ਜ਼ੋਰ ਨਹੀਂ ਪੁੱਤ ਚੱਲਦਾ, ਤੂੰ ਛੋਟੀ ਐ ਇਸ ਲਈ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਆ ਨਾ, ਫਲ ਨੀਵੇਂ ਰੁੱਖਾਂ ਨੂੰ ਲੱਗਦੇ।
ਮੈਂ ਨਹੀਂ ਜੇ ਬੁਲਾਣੀ ਉਹਨੂੰ, ਬਸ ਗੱਲ ਖਤਮ। ਤੁਸੀਂ ਮੈਨੂੰ ਜੋ ਕੰਮ ਕਹੋ ਮੈਂ ਕਰਾਂਗੀ, ਜਿਵੇਂ ਕਹੋ ਕਰੋਗੇ, ਲੇਕਿਨ ਜੇ ਤੁਸੀਂ ਮੈਨੂੰ ਕਹੋ ਨਾ ਤੂੰ ਉਹਦੇ ਨਾਲ ਸੁਲ੍ਹਾ ਕਰ ਜਾਂ ਉਹਨੂੰ ਬੁਲਾ, ਤੇ ਮੈਂ ਨਹੀਂ ਜੇ ਬੁਲਾਣਾ ਉਹਨੂੰ, ਸਿੱਧੀ ਗੱਲ 'ਚ।
ਉਹ ਤਿਉਹਾਰਾਂ ਵੀ ਤਾਂ ਖੁਸ਼ੀਆਂ ਲੱਭੀ ਦੀਆਂ ਵਾ।
ਕਾਹਦੀਆਂ ਖੁਸ਼ੀਆਂ ਬੀਜੀ? ਆਪਾਂ ਬੜੇ ਖੁਸ਼ ਹਾਂ ਆਪਣੇ ਘਰ 'ਚ। ਸਮਾਂ ਦੀ ਵੇਖਿਆ ਜਾਏ ਤਾਂ ਹੁਣ ਜ਼ਿਆਦਾ ਖੁਸ਼ ਹੈਗੇ ਜੇ ਸਮਝ ਗਿਆ। ਉਹ ਆਪਣੇ ਕਮਰੇ 'ਚ ਬੈਠੀ, ਅਸੀਂ ਆਪਣੇ ਕਮਰੇ 'ਚ ਬੈਠੇ। ਨਾ ਮੈਨੂੰ ਇਹ ਬਸ ਕੁਛ ਨਾ ਕਹੋ ਤੁਸੀਂ।
ਤਿਉਹਾਰ ਪੁੱਤ ਹੁੰਦੇ ਹੀ ਐਸੇ ਕੰਮ ਲਈ ਹੈ ਕਿ ਪਿਛਲੀਆਂ ਗਲਤੀਆਂ ਮਾਫ ਕਰੋ। ਚਲੋ ਕੋਈ ਗਲਤੀ ਹੋਈ, ਤੂੰ ਛੱਡ ਦੇ।
ਤੇ ਫਿਰ ਉਹਨਾਂ ਨੇ ਆਪਣੀ ਗਲਤੀ ਕਦੀ ਮੰਨੀ ਕਿ ਮੇਰੀ ਗਲਤੀ ਹੋਈ ਹੈ, ਸਿਮਰਨ ਮੈਂ ਤੈਨੂੰ ਗਲਤ ਬੋਲੀ ਆ? ਕਦੀ ਕਿਹਾ ਉਹਨਾਂ ਨੇ ਮੈਨੂੰ? ਉਹ ਤੇ ਉਹਨਾਂ ਨੇ ਕਦੀ ਜ਼ਰੂਰਤ ਨਹੀਂ ਸਮਝੀ। ਤੁਸੀਂ ਬਸ ਵੱਡੇ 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 ਕਰਕੇ ਤੁਸੀਂ ਉਹਨਾਂ ਨੂੰ ਸਿਰ ਤੇ ਹੀ ਬਿਠਾ ਲਿਆ ਆਪਣੇ, ਤੇ ਬਵੇ ਹੁਣ ਸਿਰ ਤੇ ਹੀ ਬਵੇ। ਮੈਂ ਨਹੀਂ ਜੀ ਉਹਨੂੰ ਬੁਲਾਣਾ, ਨਾ ਹੀ ਮੈਨੂੰ ਮੇਰਾ ਜੀ ਨਹੀਂ ਜੇ ਕਰਦਾ ਉਹਨਾਂ ਨੂੰ ਬੁਲਾਉਣ ਨੂੰ, ਬਸ।
ਪਤਾ ਨਹੀਂ ਕੀ ਹੋਇਆ ਇਹਨਾਂ ਦੇ ਦਿਮਾਗਾਂ ਨੂੰ, ਗਰਮੀ ਕਿੰਨੀ ਕੁ ਚੜੀ। ਜੋ ਉਹਨਾਂ ਗੱਲ ਕਰਦੀ ਉਹ ਨਹੀਂ ਬੋਲਦੀ, ਇਹ ਕਰ ਕਦੀ ਵੀ ਵੱਧ ਬੋਲਦੀ। ਉਹ ਤੇ ਧਿਆਨ ਉਹ ਕੰਨ ਹੀ ਨਹੀਂ ਧਰਦੀ। ਮੈਂ ਕਹਿੰਨੀ ਕੀ ਪਈ ਆ ਨਾ, ਮੈਂ ਇਸ ਤਰ੍ਹਾਂ ਹੀ ਦੇਖਦੀ ਰਹਾਂਗੀ ਤੁਹਾਨੂੰ। ਉਹ ਉੱਧਰ ਹੈ, ਉਹ ਉੱਧਰ ਹੈ, ਮੈਂ ਇਸ ਤਰ੍ਹਾਂ ਹੀ ਦੇਖਦੀ ਰਹਾਂਗੀ ਇਹਨਾਂ ਨੂੰ? ਅੱਡ ਅੱਡ ਹੀ ਦੇਖਾਂ ਮੈਂ ਮਰਨ ਤੋਂ ਪਹਿਲਾਂ? ਮੈਂ ਕਹਿੰਦੀ ਇੱਕ ਵਾਰੀ ਇਕੱਠੀਆਂ ਤਾਂ ਹੋ ਜਾਣ ਮੇਰੇ ਸਾਹਮਣੇ। ਸਮਝਦੇ ਹੀ ਨਹੀਂ ਗੱਲ ਕਿ ਮਾਂ ਦਾ ਦਿਲ ਕੀ ਚਾਹੁੰਦਾ। ਮੈਂ ਚਾਹੁੰਦੀ ਮੇਰੇ ਬੱਚੇ ਅਲੱਗ ਹੋਣ। ਇਹਨਾਂ ਤੇ ਪਤਾ ਨਹੀਂ ਕੀ ਹਾਲ ਹੈ। ਮੇਰੇ ਵੱਲ ਵੇਖ ਲੈ, ਮੇਰੇ ਤੇ ਤਰਸ ਕਰ ਲੈ। ਉਹਨੂੰ ਸਮਝਾਨੀ, ਉਹ ਨਹੀਂ ਸਮਝਣ ਨੂੰ ਤਿਆਰ। ਤੈਨੂੰ ਸਮਝਾਨੀ, ਤੂੰ ਨਹੀਂ ਸਮਝਣ ਨੂੰ ਤਿਆਰ। ਕਿਹਨੂੰ ਕਵਾਂ ਜਾ ਕੇ ਕਿ ਮੇਰੇ ਬੱਚਿਆਂ ਨੂੰ ਇਕੱਠੇ ਕਰੋ?
ਚਾਚੀ ਜੀ, ਚਾਚੀ ਜੀ, ਚਾਚੀ ਜੀ, ਇਹ ਕੀ? ਮੰਮੀ, ਮੰਮੀ, ਮੇਰੀ ਗੱਲ ਸੁਣੋ, ਇਹ ਕੀ ਗੱਲ ਹੈ?
ਬੋਲੋ।
ਚਾਚੀ ਜੀ ਜਾਂਦੇ ਪਏ ਸੀ, ਮੈਂ ਚਾਚੀ ਜੀ ਨੂੰ ਆਵਾਜ਼ ਮਾਰੀ, ਚਾਚੀ ਜੀ, ਜਵਾਬ ਨਹੀਂ ਦਿੱਤਾ, ਚੁੱਪ। ਚਾਚੀ ਜੀ ਸਿੱਧਾ ਹੀ ਆਪਣੇ ਕਮਰੇ 'ਚ ਚਲੇ ਗਏ, ਕੁਝ ਬੋਲੇ ਹੀ ਨਹੀਂ। ਮੈਂ ਆਵਾਜ਼ਾਂ ਹੀ ਮਾਰਦੀ ਰਹਿ ਗਈ। ਮੰਮੀ, ਇਹ ਕੀ ਹੈ? ਜਦੋਂ ਮੇਰਾ ਵਿਆਹ ਸੀ, ਤੁਸੀਂ ਕਿੰਨੀਆਂ ਸੋਹਣੀਆਂ ਦੋਨੋਂ ਤਿਆਰ ਹੋਈਆਂ, ਕਿੰਨਾ ਪਿਆਰ, ਜਿਹੜਾ ਕੰਮ ਕਰਨਾ ਇੱਕ ਦੂਜੇ ਨੂੰ ਪੁੱਛ ਕੇ ਕਰਨਾ, ਇੱਕ ਦੂਜੇ ਬਿਨਾਂ ਚੱਲਣਾ ਹੀ ਨਹੀਂ। ਔਰ ਜੇ ਚਾਹ ਵੀ ਪੀਣੀ ਤਾਂ ਇਕੱਠਿਆਂ ਪੀਣੀ, ਜੇ ਰੋਟੀ ਖਾਣੀ ਇੱਕ ਨੇ ਨਹੀਂ ਆਣਾ, ਦੂਜੇ ਨੇ ਦੂਜੀ ਨੂੰ ਆਵਾਜ਼ ਮਾਰਨੀ। ਪਰ ਹੁਣ ਹੁਣ ਇਹ ਸਭ ਕੀ ਹੈ? ਕੀ ਹੋ ਗਿਆ? ਤੁਸੀਂ ਗੱਲ ਕਰੋ, ਬੁਲਾਓ ਉਹਨਾਂ ਨੂੰ।
ਨਹੀਂ, ਮੈਂ ਨਹੀਂ ਬੁਲਾਣਾ। ਜੇ ਉਹਦੀ ਇੰਨੀ ਆਕੜ ਆ ਨਾ, ਮੇਰੀ ਉਹਦੇ ਨਾਲੋਂ ਜ਼ਿਆਦਾ ਆਕੜ ਆ। ਮੈਂ ਕਿਹੜੀ ਗੱਲ ਬੁਲਾਵਾਂ? ਬੋਲਣਾ ਉਹਨੂੰ ਚਾਹੀਦਾ, ਉਹ ਛੋਟੀ ਐ, ਮੈਂ ਵੱਡੀ ਆ ਵੱਡੀ। ਮੈਂ ਬੜਾ ਉਹਨੂੰ ਬੁਲਾਇਆ, ਪਹਿਲਾਂ ਮੈਂ ਹੀ ਉਹਨੂੰ ਮਨਾਉਂਦੀ ਹੁੰਦੀ ਆ, ਹਾਰ ਕੇ ਮੈਂ ਹੁਣ ਛੱਡ ਦਿੱਤਾ, ਹੁਣ ਨਹੀਂ ਉਹਨੂੰ ਮੈਂ ਬੁਲਾਉਣਾ। ਅੱਗੇ ਮੈਂ ਚਾਹ ਪੀਣੀ ਤਾਂ ਵੀ ਸੱਦਣਾ, ਬਾਹਰ ਨੂੰ ਜਾਣਾ ਤਾਂ ਵੀ ਸੱਦਣਾ, ਜਿੱਥੇ ਵੀ ਜਾਣਾ ਉਹਨੂੰ ਮੈਂ ਨਾਲ ਲੈ ਕੇ ਜਾਂਦੀ ਹਾਂ। ਕਿਉਂ? ਵੀ ਉਹ ਛੋਟੀ ਸੀ ਤੇ ਮੈਂ ਵੱਡੀ ਸਾਂ, ਮੇਰਾ ਫਰਜ਼ ਸੀ ਉਹਨੂੰ ਲੈ ਕੇ ਜਾਣਾ। ਹੁਣ ਉਹਦਾ ਫਰਜ਼ ਆ ਉਹ ਮੈਨੂੰ ਆ ਕੇ ਬੁਲਾਵੇ, ਮੈਂ ਨਹੀਂ ਉਹਨੂੰ ਬੁਲਾਉਣਾ। ਰਿਧੀ, ਤੂੰ ਛੱਡ ਦੇ, ਨਾ ਤੂੰ ਸੁਲਾਹ ਕਰ।
ਮੰਮੀ, ਤੁਸੀਂ ਦੋਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ। ਉਹ ਮੈਂ ਤੁਹਾਡੇ ਦੋਨਾਂ ਦੀ ਨੂੰਹ ਆ, ਮੈਂ ਇਹ ਕੁਝ ਨਹੀਂ ਦੇਖ ਸਕਦੀ। ਕਿਉਂ ਹੁੰਦਾ ਪਿਆ ਸਾਡੇ ਘਰ ਨੂੰ ਨਜ਼ਰ ਲੱਗਦੀ ਪਈ ਹੈ? ਮੈਨੂੰ ਕੁਝ ਸਮਝ ਨਹੀਂ ਆ ਰਿਹਾ।
ਬੱਚੇ, ਆਪਾਂ ਤੈਨੂੰ ਥੋੜੀ ਕੁਝ ਵੀ ਕਹਿੰਦੇ ਪਏ ਆ। ਉਹ ਜੋ ਨਹੀਂ ਬੁਲਾਉਂਦੇ ਤਾਂ ਆਪਾਂ ਕੀ ਕਰੀਏ ਉਹਨਾਂ ਦੇ?
ਪਰ ਮੈਨੂੰ ਚੰਗਾ ਨਹੀਂ ਲੱਗਦਾ ਪਿਆ ਹੈ।
ਉਹਦੇ ਪੈਰੀ ਪਾਵਾਂ ਮੈਂ ਜਾ ਕੇ? ਮੈਂ ਵੱਡੀ ਆ ਵੀ ਬੋਲ ਪੋ ਸਿਮਰਨ, ਬੋਲ ਪੋ। ਮੈਂ ਬੜਾ ਕੀਤਾ ਪੁੱਤ ਉਹਦਾ। ਮੇਰੀ ਤਾਂ ਤੂੰ ਹੀ ਨੂੰਹ ਆ, ਮੇਰੀ ਹੈ ਤੂੰ। ਮੈਨੂੰ ਨਹੀਂ ਪਤਾ ਤੂੰ ਉਹਦੀ ਹੈਗੀ ਆ ਕਿ ਨਹੀਂ ਹੈਗੀ, ਮੇਰੀ ਹੈਗੀ ਆ ਤੇ ਮੇਰੀ ਰਹਿਣਾ ਤੂੰ। ਤੇ ਮੈਂ ਨਹੀਂ ਪੁੱਤ ਉਹਨੂੰ ਬੁਲਾਉਣਾ। ਅੱਗੇ ਵੇਖ ਲੈ ਜੋ ਕਰਨਾ ਈ ਤੂੰ।
ਮੰਮੀ ਆ ਗਈ ਤੁਸੀਂ? ਮੇਰੀ ਗੱਲ ਸੁਣੋ, ਮੈਂ ਚੱਲੀ ਆ ਘਰੇ।
ਆਹੋ। ਹੂੰ। ਕਿਉਂ?
ਕਿਉਂ ਕੀ? ਕਿੰਨੇ ਕੁ ਦਿਨ ਰਹਿ ਜਾਣਾ ਸੀਗਾ ਮੈਂ? ਤਿੰਨ ਚਾਰ ਦਿਨ ਤੇ ਹੋ ਗਏ ਆ। ਨਾਲੇ ਮੇਰੀ ਗੱਲ ਸੁਣੋ।
ਆਵੇ ਕੋਂਕਰੋਚ ਤੁਰਿਆ ਫਿਰਦਾ ਹੀ।
ਤੇ ਮੈਂ ਕੀ ਕਰਾਂ ਹੁਣ ਕੋਕਰੋਚ ਨੂੰ ਮਾਰਾਂ?
ਉੱਥੋਂ ਫੂਡ ਦੇ ਅੱਗੇ ਕਿਤੇ ਨਾ ਪੜਦੇ ਪੜਦੇ ਡਿੱਗ ਪਿਆ ਹੋਣਾ ਹੀ। ਚਲ ਕੋਈ ਗੱਲ ਨਹੀਂ।
ਮੈਂ ਚੱਲੀ ਆ ਤਾਈ ਜੀ ਕੋਲ ਉਹਨਾਂ ਨੂੰ ਬੁਲਾਉਣ ਵਾਸਤੇ।
ਹੂੰ। ਮੇਰੀ ਗੱਲ ਸੁਣੋ, ਤੈਨੂੰ ਕੀ ਲੋੜ ਹੈ ਤਾਈ ਨੂੰ ਬੁਲਾਉਣ ਦੀ? ਉਹਨੇ ਤੈਨੂੰ ਬੁਲਾਇਆ?
ਉਹ ਮੰਮੀ, ਤੁਹਾਡੇ ਦੋਵਾਂ ਦੀ ਲੜਾਈ ਦੇ ਵਿੱਚ ਨਾ ਮੈਂ ਪਿਸ ਗਈ ਆ। ਛੋਟੇ ਹੁੰਦਿਆਂ ਤੋਂ ਹੁਣ ਤੱਕ ਤਾਈ ਜੀ ਨੇ ਕਿੰਨਾ ਪਿਆਰ ਦਿੱਤਾ ਮੈਨੂੰ। ਮੈਂ ਉਹਨਾਂ ਨੂੰ ਤਾਈ ਜੀ ਘੱਟ ਤੇ ਵੱਡੀ ਮੰਮੀ ਜ਼ਿਆਦਾ ਕਹਿੰਦੀ ਸੀ। ਤੁਸੀਂ ਕਹਿ ਕਹਿ ਕੇ ਕਹਿ ਕਹਿ ਕੇ ਨਹੀਂ ਉਹਨੂੰ ਵੱਡੀ ਮੰਮੀ ਨਹੀਂ ਕਹਿਣਾ, ਉਹਨੂੰ ਤਾਈ ਕਹਿਣਾ, ਤੂੰ ਤਾਈ ਕਹਿਣਾ। ਤੁਹਾਡੇ ਕਹਿਣ ਤੇ ਮੈਂ ਤਾਈ ਕਹਿਣ ਲੱਗ ਪਈ ਉਹਨਾਂ ਨੂੰ।
ਇਹ ਮੇਰਾ ਕਸੂਰ ਹੈ? ਮੈਂ ਕੀ ਜ਼ੁਲਮ ਕਰ ਬੈਠੀ ਇਹਦੇ 'ਚ? ਮੇਰੀ ਗੱਲ ਸੁਣ ਕਿਰਨ, ਤੂੰ ਇਹ ਸਾਂਝੀ ਕਰਦੀ, ਲੇਕਿਨ ਤੂੰ ਇਹ ਕੋਸ਼ਿਸ਼ ਨਾ ਕਰ ਕਿ ਅਸੀਂ ਆਪਸ ਵਿੱਚ ਬੋਲਾਂਗੀ ਆ।
ਤੇ ਮੰਮੀ ਇਹ ਕਦੋਂ ਤੱਕ ਚੱਲੂਗਾ? ਤੁਹਾਡੀ ਲੜਾਈ ਦੋਵਾਂ ਦੀ ਆ, ਮੇਰੇ ਨਾਲ ਤਾਈ ਦੀ ਕੋਈ ਲੜਾਈ ਨਹੀਂ ਆ। ਤਾਈ ਜੀ ਨੇ ਮੈਨੂੰ ਕਦੀ ਅੱਜ ਤੱਕ ਕੁਛ ਵੀ ਨਹੀਂ ਕਿਹਾ, ਤੇ ਮੈਂ ਕਿਉਂ ਨਾ ਉਹਨੂੰ ਬੁਲਾਵਾਂ? ਨਾਲੇ ਮੇਰੀ ਸੱਸ ਨੇ ਪਤਾ ਕੀ ਕਿਹਾ ਸੀਗਾ ਕਿ ਹਮੇਸ਼ਾ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਲੜਾਈ ਭਾਵੇਂ ਜਿਹਦੀ ਮਰਜ਼ੀ ਹੋਵੇ, ਪਰ ਬੱਚਿਆਂ ਨੂੰ ਉਹਦੇ ਵਿੱਚ ਨਹੀਂ ਪੈਣਾ ਚਾਹੀਦਾ।
ਹੂੰ।
ਤੇ ਮੈਂ ਤੇ ਇਸ ਘਰ ਦੀ ਧੀ ਆ, ਬੱਚਾ ਹੀ ਆ ਨਾ ਇਸ ਘਰ ਦਾ, ਤੇ ਮੈਂ ਕਿਉਂ ਨਾ ਉਹਨਾਂ ਨੂੰ ਬੁਲਾਵਾਂ?
ਤੂੰ ਬੁਲਾ, ਤੈਨੂੰ ਮੈਂ ਮਨਾ ਕਰਦੀ ਪਿਆ? ਲੇਕਿਨ ਮੇਰੀ ਗੱਲ ਸੁਣ, ਜੇ ਤੂੰ ਚਾਹਵੇਂ ਨਾ, ਤੂੰ ਮੇਰੇ ਤੋਂ ਕੋਈ ਆਸ ਰੱਖੇ ਨਾ ਕਿ ਮੈਂ ਜਾ ਕੇ ਉਹਨੂੰ ਬੁਲਾਵਾਂਗੀ, ਮੈਂ ਕੋ ਨਹੀਂ ਉਹ ਬੁਲਾਣਾ, ਨਾ ਮੈਨੂੰ ਲੋੜ ਹੀ ਉਹਨੂੰ ਬੁਲਾਉਣ ਦੀ ਬਿਲਕੁਲ ਵੀ।
ਇਹ ਕਦੋਂ ਤੱਕ ਚੱਲੂਗਾ?
ਇਹ ਚੱਲਦਾ ਹੀ ਰਹਿਣਾ ਇਹ।
ਰਿਧੀ ਭਾਬੀ ਨੂੰ ਮੈਂ ਬੁਲਾਣਾ ਵਾ, ਤਾਈ ਜੀ ਨੂੰ ਮੈਂ ਬੁਲਾਣਾ ਵਾ, ਮੈਨੂੰ ਕੋਈ ਨਹੀਂ ਰੋਕ ਸਕਦਾ। ਮੈਂ ਤੇ ਇਹੋ ਹੀ ਚਾਹੁੰਦੀ ਆ ਕਿ ਤੁਸੀਂ ਦੋਵੇਂ ਵੀ ਆਪਣੀ ਜਿੱਦ ਛੱਡੋ। ਜਿਵੇਂ ਪਹਿਲੇ ਤੁਸੀਂ ਦੋਵੇਂ ਜਾਣੀਆਂ ਕਿੰਨਾ ਹੱਸਦੀਆਂ ਖੇਡਦੀਆਂ ਸੀਗੀਆਂ, ਜਿੱਥੇ ਜਾਣਾ ਇਕੱਠੀਆਂ ਨੇ ਜਾਣਾ, ਸਮਾਨ ਲੈਣ ਜਾਣਾ। ਸਾਨੂੰ ਦੋਵਾਂ ਨੂੰ ਤੁਸੀਂ ਘਰੇ ਛੱਡ ਜਾਂਦੀਆਂ ਸੀ, ਆਪਾਂ ਤੇ ਜਿੱਦ ਕਰਦੇ ਸੀ ਸਾਨੂੰ ਨਾਲ ਲੈ ਕੇ ਜਾਓ, ਪਰ ਨਾ, ਤੁਸੀਂ ਦੋਵਾਂ ਨੇ ਕਹਿਣਾ ਕਿ ਨਹੀਂ, ਆਪਾਂ ਦੋਵਾਂ ਨੇ ਜਾਣਾ ਜਿੱਥੇ ਵੀ ਜਾਣਾ। ਤੇ ਅੱਜ ਅੱਜ ਵੇਖ ਲਓ, ਸਿਚੁਏਸ਼ਨ ਹੀ ਕੁਛ ਹੋਰ ਹੈਗੀ ਆ। ਤੁਸੀਂ ਦੋਵੇਂ ਜਾਣੇ ਇੱਕ ਦੂਜੇ ਦੀ ਸ਼ਕਲ ਵੇਖਣਾ ਨਹੀਂ ਪਸੰਦ ਕਰਦੀਆਂ। ਮੈਨੂੰ ਇਹ ਨਹੀਂ ਸਮਝ ਆਉਂਦੀ ਕੀ ਐਡਾ ਵੱਡਾ ਗੁਨਾਹ ਕਰ ਦਿੱਤਾ ਦੋਵਾਂ ਨੇ ਕਿ ਤੁਹਾਨੂੰ ਅਹ, ਅੱਜ ਤੱਕ ਨਹੀਂ ਤੁਸੀਂ ਇੱਕ ਦੂਜੇ ਨੂੰ ਬੁਲਾਉਂਦੀਆਂ। ਇੱਕੋ ਘਰ ਦੇ ਵਿੱਚ ਰਹਿ ਕੇ, ਇੱਕੋ ਰਸੋਈ ਦੇ ਵਿੱਚ ਰਹਿ ਕੇ ਅੱਡ ਅੱਡ ਰਹਿੰਦੀਆਂ ਜੇ। ਤੁਸੀਂ ਆਪਣੀ ਰੋਟੀ ਵੱਖਰੀ ਬਣਾ ਦਿੰਦੀਆਂ ਜੇ ਦਿੰਦੇ ਜੇ, ਉਹ ਆਪਣੀ ਰੋਟੀ ਵੱਖਰੀ ਬਣਾ ਲੈਂਦੇ। ਇਹ ਕਦੋਂ ਤੱਕ ਚੱਲੂਗਾ? ਇਹ ਸਾਰਿਆਂ ਦਾ ਅਸਰ ਤੁਹਾਨੂੰ ਪਤਾ ਵੀ ਹੈ ਦਾਦੀ ਜੀ ਤੇ ਕਿੰਨਾ ਪਊਗਾ। ਉਹ ਵਿਚਾਰੇ ਕੀ ਸੋਚਦੇ ਹੋਣੇ ਆ? ਉਹਨਾਂ ਨੇ ਇਹ ਉਹਨਾਂ ਨੇ ਤੇ ਕਦੀ ਨਹੀਂ ਸੋਚਿਆ ਨਾ ਕਿ ਮੇਰੇ ਜੀਂਦੇ ਜੀ ਮੇਰੀਆਂ ਦੋਵੇਂ ਨੂੰਹਾਂ ਅੱਡ ਹੋ ਜਾਣ, ਇੱਕ ਦੂਜੇ ਦੀ ਸ਼ਕਲ ਨਾ ਵੇਖਣ, ਇੱਕ ਦੂਜੇ ਨੂੰ ਬੁਲਾਉਣ ਨਾ। ਉਹਨਾਂ ਦੇ ਦਿਲ ਦੀ ਵੀ ਤੁਸੀਂ ਦੋਵਾਂ ਨੇ ਕਦੀ ਸੋਚੀ ਆ ਕਿ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ? ਉਹਨਾਂ ਦੀ ਉਮਰ ਵੇਖੋ, ਉਹ ਤੇ ਰੋਂਦੇ ਹੋਣੇ ਆ ਤੁਹਾਨੂੰ ਵੇਖ ਵੇਖ ਕੇ।
ਤੇ ਫਿਰ ਮੈਂ ਹੁਣ ਕੀ ਕਰਾਂ? ਤੇ ਮੇਰੀ ਗੱਲ ਸੁਣ ਲੈ, ਇਹ
ਤੁਸੀਂ ਬੁਲਾਓ ਤਾਈ ਜੀ ਨੂੰ ਜਾ ਕੇ।
ਨਹੀਂ, ਮੇਰੀ ਗੱਲ ਸੁਣ, ਤੂੰ ਮੇਰੇ ਤੇ ਕਿਉਂ ਹਰ ਗੱਲ ਥੋਪਦੀ ਹੈ?
ਤੇ ਕੀਤੇ ਥੋਪਾਂ ਫਿਰ?
ਤੂੰ ਚੰਗੀ ਮਾਂ ਦੀ ਸੱਜਣ ਹੈ, ਤੂੰ ਤੇ ਮੇਰੀ ਗਲਤੀਆਂ ਕੱਢਦੀ ਅੱਗੋਂ। ਔਰ ਇਹ ਕੰਮ ਨਾ ਹੁਣ ਐਵੇਂ ਚੱਲਣਾ ਹੀ, ਮੈਂ ਨਹੀਂ ਉਹ ਬੁਲਾਣਾ। ਉਹ ਝੁਕਣ ਨੂੰ ਤਿਆਰ ਨਹੀਂ ਨਾ ਹੈਗੀ ਤੇ ਮੈਂ ਵੀ ਨਹੀਂ ਉਹ ਝੁਕਣਾ। ਮੈਂ ਕਿਉਂ ਝੁਕਾਂ ਨਾਲ? ਮੈਂ ਕੋਈ ਗਲਤੀ ਕੀਤੀ ਹੈ?
ਮੈਨੂੰ ਤੇ ਲੱਗਦਾ ਤੁਸੀਂ ਦੋਵੇਂ ਸਹੀ ਜੇ, ਦੋਵਾਂ ਨੇ ਗਲਤੀ ਨਹੀਂ ਕੀਤੀ। ਇਹ ਤੇ ਚੰਗੀ ਹੈ ਤੁਹਾਡੀ ਸੱਸ ਜਿਹੜੀ ਕਿ ਤੁਹਾਨੂੰ ਦੋਵਾਂ ਨੂੰ ਕੁਛ ਨਹੀਂ ਕਹਿੰਦੀ ਤੇ ਚੁੱਪ ਕਰਕੇ ਤੁਹਾਡੇ ਦੋਵਾਂ ਦੀ ਸੁਣੀ ਜਾਂਦੀ ਹੈ। ਜੇ ਇਹੋ ਕੋਈ ਡਾਢੀ ਸੱਸ ਮਿਲੀ ਹੁੰਦੀ ਨਾ ਤੇ ਤੁਸੀਂ ਦੋਵਾਂ ਨੇ ਇਹ ਸਭ ਕੁਛ ਨਹੀਂ ਕਰਨਾ ਸੀਗਾ। ਘਰ ਦੇ ਵਿੱਚ ਇਕੱਠਿਆਂ ਰਹਿ ਕੇ ਤੁਸੀਂ ਫੁੱਟ ਪਾ ਕੇ ਰੱਖੀ ਹੋਈ ਆ, ਬੱਚਿਆਂ ਨੂੰ ਇੱਕ ਦੂਜੇ ਨੂੰ ਬੁਲਾਉਣ ਨਹੀਂ ਦਿੰਦੇ, ਆਪ ਤੁਸੀਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ, ਤੁਸੀਂ ਵੀ ਰਿਧੀ ਭਾਬੀ ਨੂੰ ਨਹੀਂ ਬੁਲਾਉਂਦੇ। ਉਹ ਉਹਨਾਂ ਨਾਲ ਤੁਹਾਡੀ ਕੀ ਲੜਾਈ ਪੈ ਗਈ ਜਿਹੜੀ ਤੁਸੀਂ?
ਮੇਰੀ ਉਹ ਵਿਚਾਰੀ ਨਾਲ ਕੀ ਕਸੂਰ ਹੈ? ਮੈਂ ਉਹਨੂੰ ਵਿਚਾਰੀ ਨੂੰ ਕੀ ਕਹਿੰਨੀ ਆ ਜਾਂ ਉਹ ਮੈਨੂੰ ਕੀ ਕਹਿੰਦੀ ਹੈ?
ਤੇ ਫਿਰ ਤੁਸੀਂ ਉਹਨਾਂ ਨੂੰ ਬੁਲਾਉਂਦੇ ਕਿਉਂ ਨਹੀਂ? ਇਸ ਕਰਕੇ ਨਹੀਂ ਨਾ ਬੁਲਾਉਂਦੇ ਕਿ ਉਹ ਤਾਈ ਜੀ ਦੀ ਨੂੰਹ ਆ। ਤੇ ਮੈਨੂੰ ਵੀ ਜੇ ਤਾਈ ਜੀ ਇਸ ਤਰ੍ਹਾਂ ਕਰਨ, ਮੈਨੂੰ ਬੁਲਾਣ ਹੀ ਨਾ, ਤੁਹਾਡੇ ਦਿਲ ਤੇ ਕੀ ਬੀਤੂਗੀ? ਮੰਮੀ ਮੇਰੀ ਗੱਲ ਸੁਣੋ, ਬਸ ਕਰ ਦੋ, ਛੱਡ ਦੋ ਹੁਣ ਇਹ ਲੜਾਈ, ਛੱਡ ਦੋ ਗੁੱਸਾ। ਚਲੋ ਚੱਲੀਏ, ਤੁਸੀਂ ਝੁੱਕ ਜਾਓ, ਤੁਸੀਂ ਬੁਲਾ ਲਓ ਤਾਈ ਜੀ ਨੂੰ, ਚਲੋ।
ਮੈਂ ਨਹੀਂ ਝੁਕਣਾ ਹੀ, ਸਿੱਧੀ ਗੱਲ ਹੀ।
ਹਾਏ ਰੱਬਾ, ਆ ਕਦੋਂ ਇਹਨਾਂ ਨੂੰ ਦੋਵਾਂ ਜਾਣਿਆਂ ਨੂੰ ਇਹ ਅਹਿਸਾਸ ਹੋਊਗਾ ਕਿ ਘਰ ਦੇ ਵਿੱਚ ਇਸ ਤਰ੍ਹਾਂ ਲੜਾਈ ਚੰਗੀ ਨਹੀਂ ਆ? ਕਦੋਂ ਤੱਕ ਚੱਲੂਗਾ? ਵਿਚਾਰੀ ਦਾਦੀ, ਮੈਨੂੰ ਤੇ ਦਾਦੀ ਦਾ ਸੋਚ ਸੋਚ ਕੇ ਹੁੰਦਾ ਵਾ, ਉਹ ਕਿੰਨਾ ਰੋਂਦੇ ਆ ਇਹਨਾਂ ਨੂੰ ਵੇਖ ਕੇ ਕਿ ਮੈਂ ਤੇ ਕਦੀ ਨਹੀਂ ਚਾਹਿਆ ਸੀਗਾ ਕਿ ਇਹ ਘਰ ਮੇਰੇ ਜਿੰਦੇ ਜੀ ਅੱਡ ਹੋਵੇ। ਹਾਏ ਰੱਬਾ, ਤੂੰ ਹੀ ਕੋਈ ਹੱਲ ਕਰ, ਇਹਨਾਂ ਦੋਵਾਂ ਭੈਣਾਂ ਨੂੰ ਆਪਸ 'ਚ ਮਿਲਾ ਦੇ।
ਬੀਜੀ, ਮੈਂ ਕੱਲ ਦੀ ਫੋਨ ਕਰਨ ਲੱਗੀ ਹੋਈ ਆ, ਤੁਸੀਂ ਫੋਨ ਹੀ ਨਹੀਂ ਚੁੱਕਣ ਡੇ। ਜੇ ਮੈਂ ਵੱਡੀ ਭਾਬੀ ਨੂੰ ਫੋਨ ਕੀਤਾ, ਉਹਨਾਂ ਨੇ ਵੀ ਨਹੀਂ ਚੁੱਕਿਆ। ਜੇ ਮੈਂ ਛੋਟੀ ਨੂੰ ਕੀਤਾ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਜੇ ਮੈਂ ਰਿਧੀ ਨੂੰ ਫੋਨ ਕੀਤਾ, ਉਹਨੇ ਵੀ ਨਹੀਂ ਚੁੱਕਿਆ। ਫਿਰ ਮੈਂ ਵੀਰਾਂ ਨੂੰ ਫੋਨ ਕੀਤਾ, ਨਾ ਵੱਡੇ ਵੀਰ ਨੇ ਕੋਈ ਗੱਲ ਦੱਸੀ ਤੇ ਨਾ ਛੋਟੇ ਨੇ ਦੱਸੀ। ਬੀਜੀ, ਸਭ ਕੁਝ ਠੀਕ ਤੇ ਹੈਗਾ ਨਾ? ਨਹੀਂ ਤਾਂ ਤੁਹਾਨੂੰ ਪਤਾ ਹੈ, ਵੀਰੇ ਮੇਰੇ ਨਾਲ ਚੰਗੀ ਭਲੀ ਗੱਲ ਕਰਦੇ ਆ, ਸਾਰੀ ਗੱਲ ਦੱਸਦੇ ਆ, ਪਰ ਉਹਨਾਂ ਦੋਵਾਂ ਨੇ ਮੈਨੂੰ ਕੁਝ ਨਹੀਂ ਦੱਸਿਆ। ਮੈਂ ਤਾਂ ਤਦ ਕਰਕੇ ਫੋਨ ਕਰਨ ਡਈ ਸੀ ਕਿ ਦੀਵਾਲੀ ਦਾ ਦਿਨ ਆ, ਮੈਂ ਪੁੱਛਣਾ ਸੀ ਕਿ ਮੇਰੀਆਂ ਭਾਬੀਆਂ ਨੇ ਮੇਰੇ ਘਰ ਆਣਾ ਹੈ। ਉਹ ਦੋਵੇਂ ਦੱਸਦੀਆਂ ਹੁੰਦੀਆਂ। ਵੱਡੀ ਭਾਬੀ ਨੇ ਕਹਿਣਾ ਮੈਨੂੰ ਤੇਰੇ ਹੱਥ ਦੀ ਮਟਰ ਪਨੀਰ ਸਵਾਦ ਲੱਗਦੇ ਆ। ਛੋਟੀ ਭਾਬੀ ਨੇ ਕਹਿਣਾ ਮੈਂ ਤਾਂ ਸਾਗ ਤੇਰੇ ਹੱਥ ਦਾ ਖਾਣਾ। ਪਰ ਇਸ ਵਾਰ ਮੈਨੂੰ ਕੋਈ ਵੀ ਨਹੀਂ ਮੇਰੇ ਪੇਕਿਓ ਫੋਨ ਆਇਆ। ਬੀਜੀ, ਦੱਸੋ ਮੈਨੂੰ ਕੀ ਗੱਲ ਆ? ਤੁਸੀਂ ਵੀ ਚੁੱਪ ਜੇ।
ਮੇਰਾ ਮਨ ਘਬਰਾਈ ਜਾਂਦਾ ਜੇ। ਸਭ ਕੁਝ ਠੀਕ ਤੇ ਹੈਗਾ ਨਾ? ਇਸ ਤਰ੍ਹਾਂ ਤੇ ਕਦੀ ਨਹੀਂ ਹੋਇਆ ਇੰਨੇ ਸਾਲਾਂ ਦਾ। ਦੱਸੋ ਮੈਨੂੰ ਕੀ ਗੱਲ ਆ?
ਠੀਕ ਹੈ ਪੁੱਤ, ਸਭ ਠੀਕ ਹੈ। ਕੀ ਦੱਸਾਂ ਤੈਨੂੰ,
ਸਭ ਠੀਕ ਆ?
ਕੀ ਦੱਸਾਂ ਤੈਨੂੰ,
ਦੱਸਣਾ ਤੇ ਪੈਣਾ ਹੀ ਆ ਨਾ।
ਮੈਂ ਤੇ ਆਪ ਬੜੀ ਪਰੇਸ਼ਾਨ ਹੀ ਇਹਨਾਂ ਦੇ ਹਾਲਾਤ ਤੋਂ।
ਕੀ ਹੋਇਆ?
ਇਹ ਕੀ ਕਰਦੀਆਂ ਪਈਆਂ, ਸਮਝਾ ਸਮਝਾ ਕੇ ਥੱਕ ਗਈਆਂ ਨੇ। ਨਾ ਉਹ ਸਮਝਣ ਨੂੰ ਤਿਆਰ ਆ, ਨਾ ਉਹ ਤਿਆਰ ਆ। ਮੈਂ ਤੇ ਵਾਸਤੇ ਪਾਏ ਬਥੇਰੇ ਕਿ ਚੱਲ ਕੋਈ ਗੱਲ ਨਹੀਂ ਹੁੰਦੇ, ਤਿਉਹਾਰਾਂ 'ਚ ਖੁਸ਼ੀਆਂ ਲੱਭੀ ਦੀਆਂ।
ਪਰ ਗੱਲ ਹੋਈ ਕੀ ਆ? ਗੱਲ ਤੇ ਤੁਸੀਂ ਦੱਸਦੇ ਨਹੀਂ ਪਏ, ਕਿਉਂ ਮੈਨੂੰ ਡਰਾਈ ਜਾਣ ਡੇ ਜੇ? ਸਭ ਕੁਝ ਠੀਕ ਤੇ ਹੈਗਾ ਏ?
ਆਪਸ ਵਿੱਚ ਛੇ ਮਹੀਨੇ ਹੋ ਗਏ ਨਹੀਂ ਬੋਲਦੀਆਂ।
ਛੇ ਮਹੀਨੇ ਦੋਵੇਂ ਭਾਬੀਆਂ?
ਹਾਂ, ਦੋਵੇਂ ਭਾਬੀਆਂ ਛੇ ਮਹੀਨੇ ਹੋ ਗਏ ਨਹੀਂ ਬੁਲਾਉਂਦੀਆਂ ਆਪਸ ਵਿੱਚ। ਮੈਂ ਬੜਾ ਸਮਝਾਇਆ ਹੀ, ਬੜਾ ਇਹਨਾਂ ਨੂੰ ਸਮਝਾਇਆ, ਪਰ ਇਹ ਨਹੀਂ ਸਮਝੀਆਂ। ਮੈਂ ਕਿਹਾ ਹੁਣ ਤੇ ਖੁ- ਤਿਉਹਾਰਾਂ 'ਚ ਖੁਸ਼ੀਆਂ ਲੱਭੀ ਦੀਆਂ, ਤੇ ਤੁਸੀਂ ਹੁਣ ਜਸਵੀਰ ਦੇ ਘਰ ਕਿਸ ਕਿਹੜੇ ਮੂੰਹ ਨਾਲ ਜਾਓਗੀਆਂ? ਵੱਖੋ ਵੱਖ ਜਾਓਗੀਆਂ ਤਿਉਹਾਰ ਦੇ? ਤੇ ਹੁਣ ਹੀ ਬੁਲਾ ਲਓ ਇੱਕ ਦੂਜੇ ਨੂੰ, ਇਕੱਠੀਆਂ ਹੋ ਜਾਓ। ਅੱਗੇ ਕਿੰਨੇ ਸੋਹਣੇ ਤਰੀਕੇ ਨਾਲ ਸਾਰੇ ਰਿਸ਼ਤੇਦਾਰਾਂ ਨੂੰ ਦੇ ਕੇ ਆਉਂਦੀਆਂ ਸੀ ਤਿਉਹਾਰ, ਤੇ ਹੁਣ ਕੁਛ ਵੀ ਨਹੀਂ, ਕਿੱਧਰ ਕਿਸੇ ਨੂੰ ਨਹੀਂ ਕੁਝ ਪਹੁੰਚਿਆ। ਤੇਰੇ ਘਰ ਕੀ ਜਾਣਾ? ਤੇ ਮੈਂ ਕਹੀ ਜਾਨੀ, ਕਹਿੰਦੀ ਉਹ ਆਪੇ ਚੱਲ ਜਾਏ, ਮੈਂ ਆਪੇ ਚੱਲ ਜਾਵਾਂਗੀ, ਜਾਂ ਤੁਸੀਂ ਲੈ ਜਾਓ ਮੇਰਾ, ਤੁਸੀਂ ਦੇ ਆਓ। ਮੈਂ ਮੈਂ ਚੰਗੀ ਥੋੜ੍ਹੀ ਲੱਗਣੀ ਜਾਂਦੀ। ਉਹਨੂੰ ਬੜਾ ਕਿਹਾ ਸੀ ਸਿਮਰਨ ਨੂੰ ਕਿ ਪੁੱਤ ਤੂੰ ਛੋਟੀ ਹੈ, ਤੂੰ ਬੁਲਾ ਲੈ, ਕੋਈ ਗੱਲ ਨਹੀਂ, ਉਹ ਵੱਡੀ ਹੈ ਫੇਰ ਵੀ।
ਬੀਜੀ, ਤੁਸੀਂ ਕੋਸ਼ਿਸ਼ ਨਹੀਂ ਕੀਤੀ ਦੋਵਾਂ ਨੂੰ ਬੁਲਾਉਣ ਦੀ ਕਿ ਆਪਸ 'ਚ ਜੋ ਵੀ ਗੁੱਸਾ ਨਾਰਾਜ਼ਗੀ ਛੱਡਣ?
ਤੂੰ ਕੀ ਸੋਚਦੀ ਹੈ ਮੈਂ ਕੋਸ਼ਿਸ਼ ਨਹੀਂ ਕੀਤੀ? ਮੈਂ ਤੇ ਵਾਸਤੇ ਪਾਏ। ਮੈਂ ਕਿਹਨੂੰ ਕਵਾਂ ਕਿ ਮੇਰੇ ਬੱਚਿਆਂ ਨੂੰ ਇਕੱਠੇ ਕਰ ਦਿਓ? ਕਿਹੜੀ ਮਾਂ ਹੀ ਆਪਣੇ ਬੱਚਿਆਂ ਨੂੰ ਵੱਖਰਾ ਦੇ ਸਕਦੀ ਹੈ? ਇੱਕ ਘਰ 'ਚ ਰਹਿੰਦੇ ਆ, ਉਹਦਾ ਮੂੰਹ ਉੱਧਰ ਚੱਲ ਜਾਂਦਾ, ਉਹਦਾ ਮੂੰਹ ਉੱਧਰ ਚੱਲ ਜਾਂਦਾ। ਉਹ ਕਹਿੰਦੀ ਮੈਂ ਨਹੀਂ ਬੁਲਾਣਾ, ਉਹ ਕਹਿੰਦੀ ਮੈਂ ਨਹੀਂ ਬੁਲਾਣਾ।
ਤੁਸੀਂ ਚੁੱਪ ਕਰੋ, ਤੁਸੀਂ ਫਿਕਰ ਨਾ ਕਰੋ। ਬੀਜੀ, ਤੁਸੀਂ ਹੁਣ ਚੁੱਪ ਕਰੋ, ਮੈਂ ਵੇਖਦੀ ਹਾਂ ਕੀ ਕਰਨਾ। ਵੱਡੀ ਭਾਬੀ, ਛੋਟੀ ਭਾਬੀ, ਬੈਠੋ ਭਾਬੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਬੀ, ਬੈਠੋ।
ਹੋਰ ਠੀਕ ਹੈ ਜਸਬੀਰ?
ਹਾਂ ਭਾਬੀ, ਮੈਂ ਠੀਕ ਆ। ਭਾਬੀ, ਕੀ ਗੱਲ ਹੋਈ ਹੈ? ਮੈਨੂੰ ਬੀਜੀ ਦੱਸਣ ਡੇ ਸੀ ਕਿ ਤੁਹਾਡੇ 'ਚ ਕੋਈ ਥੋੜੀ ਬਹੁਤੀ ਗੱਲ ਹੋਈ ਹੈ। ਦੱਸੋ ਕੀ ਗੱਲ ਹੈ?
ਦੇਖੋ ਜਸਵੀਰ, ਮੈਨੂੰ ਕੁਛ ਨਹੀਂ ਪਤਾ, ਤੈਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ। ਮੈਂ ਮਖੌਲ ਕਰਦੀ ਰਹਿੰਦੀ, ਹੱਸਦੀ ਖੇਡਦੀ ਰਹਿੰਦੀ ਹਾਂ। ਮੈਂ ਤਾਂ ਕਿਸੇ ਨੂੰ ਕੁਛ ਕਹਿੰਦੀ ਹੋਈ ਨਹੀਂ ਛੇਤੀ। ਪਤਾ ਨਹੀਂ ਕਿਹੜੀ ਗੱਲੋਂ ਨਹੀਂ ਬੁਲਾਉਂਦੀ। ਅੱਗੇ ਸਾਡਾ ਕਿੰਨਾ ਪਿਆਰ ਹੁੰਦਾ, ਤੈਨੂੰ ਪਤਾ ਤਾਂ ਹੈਗਾ ਸਾਰਾ ਕੁਛ।
ਭਾਬੀ, ਤੁਸੀਂ ਦੱਸੋ ਕੀ ਗੱਲ ਹੋਈ ਹੈ?
ਜਸਬੀਰ, ਤੁਹਾਨੂੰ ਪਤਾ ਹੈ ਨਾ ਮੈਂ ਕਦੀ ਕਿਸੇ ਨੂੰ ਵਾਧੀ ਘਾਟੀ ਗੱਲ ਨਹੀਂ ਕੀਤੀ ਹੈਗੀ। ਇਹ ਉਹਨਾਂ ਨੂੰ ਹੀ ਪੁੱਛ ਜਿਹੜੇ ਗੱਲਾਂ ਕਰਦੇ ਨੇ ਤੇ ਬਾਅਦ ਵਿੱਚ ਕਹਿੰਦੇ ਨੇ ਮੈਂ ਕੁਝ ਕਿਹਾ ਹੀ ਨਹੀਂ ਹੈਗਾ।
ਭਾਬੀ, ਨਾ ਮੈਂ ਤੁਹਾਨੂੰ ਪੁੱਛਣਾ ਨਾ ਉਹਨਾਂ ਨੂੰ ਪੁੱਛਣਾ, ਮੈਂ ਤਾਂ ਤੁਹਾਨੂੰ ਇਹ ਦੱਸਣਾ ਕਿ ਤੁਸੀਂ ਮੇਰੀਆਂ ਕਿੰਨੀਆਂ ਚੰਗੀਆਂ ਭਰਜਾਈਆਂ ਜੇ, ਜਿਹੜੀਆਂ ਮੇਰੀਆਂ ਹਰ ਸੁੱਖ ਦੁੱਖ ਦੇ ਵਿੱਚ ਮੇਰੇ ਨਾਲ ਖੜੀਆਂ ਜੇ। ਮਾਂ ਦਾ ਪਿਆਰ ਤੇ ਮੈਨੂੰ ਮਿਲਿਆ ਹੀ ਮਿਲਿਆ, ਜਿੰਨੇ ਮੈਨੂੰ ਜਨਮ ਦਿੱਤਾ। ਜਦੋਂ ਮੇਰੀ ਇਹ ਭਰਜਾਈ ਆਈ ਨਾ, ਇਹਦੀ ਡੋਲੀ ਇਸ ਘਰ ਵਿੱਚ ਆਈ, ਮੈਨੂੰ ਇਹ ਨਹੀਂ ਸਮਝ ਲੱਗੀ ਕਿ ਇਹਦੀ ਮੇਰੀ ਮਾਂ ਆ ਕਿ ਮੇਰੀ ਭਰਜਾਈ ਆ ਕਿ ਮੇਰੀ ਭੈਣ ਆ। ਇੰਨਾ ਮੈਨੂੰ ਪਿਆਰ ਦਿੱਤਾ ਇਹਨੇ। ਜੇ ਮੇਰੀ ਇਹ ਭਰਜਾਈ ਆਈ ਤੇ ਮੈਨੂੰ ਤਾਂ ਸਹੇਲੀਆਂ ਦੀ ਕਮੀ ਮਹਿਸੂਸ ਹੋਈ ਨਹੀਂ। ਇਹ ਮੇਰੀਆਂ ਭੈਣ ਨਾਲੋਂ ਵੱਧ ਮੇਰੀ ਸਹੇਲੀ ਸੀ। ਮੇਰੇ ਸਕੂਲ ਵਿੱਚ ਕਹਿਣਾ ਕਿ ਸਾਡੀ ਅੱਜ ਭਰਜਾਈ ਨਾਲ ਲੜਾਈ ਹੋ ਪਈ ਆ, ਤੇ ਮੈਂ ਕਹਿਣਾ ਲੜਾਈ ਉਹ ਕੀ ਹੁੰਦਾ? ਨਾ ਮੇਰੀ ਕਦੀ ਵੱਡੀ ਭਰਜਾਈ ਨਾਲ ਲੜਾਈ ਹੋਈ ਆ, ਨਾ ਮੇਰੀ ਛੋਟੀ ਭਰਜਾਈ ਨਾਲ ਲੜਾਈ ਹੋਈ ਆ। ਜੇ ਭਾਬੀ ਮੈਂ ਵਿਆਹੀ ਗਈ, ਮੇਰੇ ਪਿਓ ਨੇ ਤਾਂ ਚੰਗੇ ਘਰ ਹੀ ਮੈਨੂੰ ਵਿਆਹਿਆ ਸੀ ਨਾ, ਉਹ ਤਾਂ ਮੇਰੇ ਕਰਮ ਖੋਟੇ ਕਿਉਂਕਿ ਬੰਦਾ ਮਾੜਾ ਟੱਕਰ ਗਿਆ। ਪਰ ਭਾਬੀ, ਤੁਸੀਂ ਦੋਵਾਂ ਨੇ ਮੇਰਾ ਉਹ ਸਾਥ ਦਿੱਤਾ, ਉਹ ਖੁਸ਼ੀਆਂ ਦੀ ਫੁਲਵਾੜੀ ਮੇਰੇ ਅੱਗੇ ਖੜੀ ਕਰ ਦਿੱਤੀ। ਮੈਨੂੰ ਦੁੱਖ ਲੱਗਾ ਹੀ ਨਹੀਂ। ਮੇਰੇ ਭਰਾਵਾਂ ਤੋਂ ਚੋਰੀ, ਮੇਰੀ ਮਾਂ ਤੋਂ ਚੋਰੀ, ਮੇਰੇ ਘਰ ਹਰ ਚੀਜ਼ ਪਹੁੰਚਾਈ, ਹਰ ਖੁਸ਼ੀ ਮੈਨੂੰ ਦਿੱਤੀ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਲੱਗੀ।
ਤੇ ਅੱਜ ਭਾਬੀ, ਅੱਜ ਇਹ ਸਭ ਕਿਉਂ? ਮੈਨੂੰ ਤੁਹਾਡੇ ਕੋਈ ਦਿਨ ਤਿਉਹਾਰ ਨਾਲ ਮਤਲਬ ਨਹੀਂ ਹੈਗਾ। ਮੇਰੇ ਵਾਸਤੇ ਤਾਂ ਬਾਰਾਂ ਮਹੀਨੇ ਹੀ ਦਿਨ ਤਿਉਹਾਰ ਸੀ, ਜਦੋਂ ਮੇਰੀਆਂ ਭਰਜਾਈਆਂ ਨੇ ਮੇਰੇ ਮੱਥੇ ਲੱਗਣਾ, ਖਿੜੇ ਮੱਥੇ ਲੱਗਣਾ। ਭਾਬੀ, ਮੈਂ ਤੁਹਾਨੂੰ ਨਹੀਂ ਪੁੱਛਾਂਗੀ ਕਿ ਤੁਹਾਡੀ ਕੀ ਗਲਤੀ ਆ, ਜਾਂ ਭਾਬੀ ਤੁਹਾਨੂੰ ਨਹੀਂ ਪੁੱਛਾਂਗੀ ਤੁਹਾਡੀ ਕੀ ਗਲਤੀ ਆ। ਮੈਨੂੰ ਤੇ ਉਹ ਭਾਬੀਆਂ ਚਾਹੀਦੀਆਂ ਜਿਹੜੀਆਂ ਵਿਹੜੇ 'ਚ ਵੜਦੀਆਂ ਈ ਮੈਨੂੰ ਆਪਣੇ ਕਾਲਜੇ ਲਾ ਲੈਂਦੀਆਂ ਸੀ, ਇੱਕ ਦੂਜੇ ਦੇ ਨਾਲ ਸਾਹਾਂ ਨਾਲ ਸਾਹ ਲੈਂਦੀਆਂ ਸੀ, ਇੱਕ ਦੂਜੇ ਤੋਂ ਬਗੈਰ ਜਿੰਦੀਆਂ ਨਹੀਂ ਸੀ। ਮੈਨੂੰ ਹੋਰ ਕੋਈ ਭਾਬੀ ਨਹੀਂ ਚਾਹੀਦੀ, ਮੈਨੂੰ ਹੋਰ ਕੋਈ ਭਾਬੀ ਨਹੀਂ ਚਾਹੀਦੀ।
ਜਸਵੀਰ,
ਜਸਬੀਰ ਕਹਿਣ ਦੀ ਬਜਾਏ ਤੁਸੀਂ ਦੋਵੇਂ ਗਲ ਲੱਗੋ।
ਬਸ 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 ਬਸ।
ਬਸ ਹੁਣ ਤੇ- ਹੁਣ ਇਹ ਕਹਿੰਦੀ ਸੀ ਦਿਨ ਤਿਉਹਾਰ ਹੈ, ਤੇ ਹੁਣ ਆਪ ਹੀ ਦਿਨ ਤਿਉਹਾਰ ਨੂੰ ਰੋਂਦੀ ਫਿਰਦੀ ਹੈ। ਕਿਉਂ ਰੋਣਾ?
ਭਾਬੀ, ਦਿਨ ਤਿਉਹਾਰ ਧੀਆਂ ਨੂੰ ਪਤਾ ਕੀ ਚੰਗਾ ਲੱਗਦਾ? ਜਦੋਂ ਉਹਦਾ ਪੇਕਿਆਂ ਦਾ ਘਰ ਖਿੜਿਆ ਰਵੇ। ਜੇ ਜੇ ਭਾਬੀ ਪੇਕਿਆਂ ਦੇ ਘਰ 'ਚ ਹੀ ਨਾਰਾਜ਼ਗੀ ਹੋ ਗਈ ਧੀਆਂ ਵਾਸਤੇ, ਉਹ ਕਿਹੜਾ ਦਿਨ ਤਿਉਹਾਰ ਹੋਏਗਾ?
ਤੇ ਹੁਣ ਐਵੇਂ
ਕਿਹੜਾ ਦਿਨ ਤਿਉਹਾਰ ਹੋਏਗਾ?
ਹੁਣ ਅਸੀਂ ਹੱਸਦੇ ਰਹਾਂਗੇ। ਭੈਣ ਜੀ, ਮੈਨੂੰ ਮਾਫ ਕਰ ਦਿਓ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਤੇ।
ਮੈਨੂੰ ਇਹੀ ਮੇਰਾ ਪਰਿਵਾਰ ਚਾਹੀਦਾ।
ਮੈਂ ਤਾਂ ਅੱਗੇ ਕਹਿੰਦੀ ਤਾਂ ਕਿਹਨੂੰ ਕਹਾਂ ਮੇਰੇ ਪਰਿਵਾਰ ਨੂੰ ਇਕੱਠਿਆਂ ਕਰ ਦਿਓ। ਬਸ ਚਾਹੀਦੀ, ਤੂੰ ਟੈਨਸ਼ਨ ਨਾ ਕਰ।
ਅੱਜ ਅਸਲ ਵਿੱਚ ਹੋਇਆ ਮੇਰੇ ਪੇਕਿਆਂ ਦਾ ਤਿਉਹਾਰ।
ਇਹ ਮੇਰੀ ਧੀ ਨੇ ਮੇਰਾ ਪਰਿਵਾਰ ਮਿਲਾਤਾ। ਸ਼ੁਕਰ ਹੈ ਧੀਏ, ਭਲਾ ਹੋਵੇ ਤੇਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਛੋਟੀ ਜਿਹੀ ਇੱਕ ਸਟੋਰੀ ਬਣਾਈ ਗਈ ਹੈ, ਇੱਕ ਕੋਸ਼ਿਸ਼ ਕੀਤੀ ਗਈ ਹੈ ਜਿਨ੍ਹਾਂ ਪੇਕਿਆਂ ਦੇ ਘਰਾਂ ਵਿੱਚ ਭਰਜਾਈਆਂ ਦਾ, ਦਰਾਣੀਆਂ ਜਠਾਣੀਆਂ ਦਾ ਆਪਸ ਵਿੱਚ ਕੋਈ ਮਨ ਮੁਟਾਓ ਹੈਗਾ, ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੈਗਾ, ਉਹ ਖਤਮ ਕਰ ਦਿਓ ਅੱਜ ਦੇ ਦਿਨ। ਅਸਲ ਵਿੱਚ ਧੀਆਂ ਨੂੰ ਉਹੀ ਧੀਆਂ ਦਾ ਤਿਉਹਾਰ ਹੁੰਦਾ ਹੈ ਜਿਸ ਘਰ ਵਿੱਚ ਭਰਜਾਈਆਂ ਖੁਸ਼ ਹੋਣ, ਪੇਕਿਆਂ ਦਾ ਘਰ ਖੁਸ਼ ਹੋਵੇ। ਉਸ ਤੋਂ ਵੱਡਾ ਕੋਈ ਤਿਉਹਾਰ ਨਹੀਂ ਹੁੰਦਾ। ਜਦੋਂ ਧੀ ਪੇਕੇ ਆਂਦੀ ਹੈ ਨਾ, ਵੱਡੀ ਭਰਜਾਈ ਦਾ ਮੂੰਹ ਹੋਰ ਪਾਸੇ ਤੇ ਛੋਟੀ ਭਰਜਾਈ ਦਾ ਹੋਰ ਪਾਸੇ ਮੂੰਹ ਹੋਵੇ ਨਾ, ਉਹ ਬੜੀ ਇੱਥੇ ਗੱਲ ਚੁੱਭਦੀ ਹੈ। ਉਹ ਕਿਸੇ ਨੂੰ ਦੱਸ ਨਹੀਂ ਸਕਦੀ, ਨਾ ਸਹੁਰੇ ਪਰਿਵਾਰ ਵਿੱਚ ਤੇ ਨਾ ਕਿਸੇ ਰਿਸ਼ਤੇਦਾਰ 'ਚ, ਕਿਉਂਕਿ ਉਹਨੇ ਚਿੜਚਿੜ ਜ਼ਰੂਰ ਕਰਨਾ ਹੈ ਘਰ ਜਾ ਕੇ, ਤੇ ਸਹੁਰਿਆਂ ਨੇ ਕਹਿਣਾ ਪੇਕਿਓ ਹੋ ਕੇ ਆਈ ਆ, ਤਦ ਕਰਕੇ ਕਰਨ ਡਈ ਆ। ਜ਼ਿਆਦਾ ਗੱਲ ਕਰਾਂਗੇ ਤੇ ਬਸ ਇਹੋ ਹੀ ਆ ਕਿ ਨਨਾਨਾ ਦਾ ਫਰਜ਼ ਬਣਦਾ ਹੈ ਕਿ ਜੇ ਕੋਈ ਵੱਡੀ ਵੱਲੋਂ ਕੋਈ ਗੱਲ ਹੋਈ ਆ, ਉਹਦੀ ਗੱਲ ਉੱਥੇ ਮੁਕਾ ਦਿਓ, ਛੋਟੀ ਦੀ ਗੱਲ ਹੋਈ ਉਹਦੀ ਗੱਲ ਉੱਥੇ ਮੁਕਾ ਦਿਓ ਤੇ ਦੋਵਾਂ ਦੀ ਸੁਲ੍ਹਾ ਕਰਵਾ ਦਿਓ, ਜਿਸ ਤਰ੍ਹਾਂ ਕਿ ਇਹ ਸਟੋਰੀ 'ਚ ਵਿਖਾਇਆ ਗਿਆ।
ਇਹ ਤਿਉਹਾਰ ਖੁਸ਼ੀਆਂ ਦਾ ਨਾਮ ਹੀ ਹੈ, ਖੁਸ਼ੀਆਂ ਦਾ ਨਾਮ ਹੈ ਜੀ।
ਗਇਆ ਗਿਆ ਖੁਸ਼ੀਆਂ।
ਹਾਂਜੀ, ਤੁਸੀਂ ਵੀ ਆਪਣੀ ਸੁਲ੍ਹਾ ਕਰ ਲਓ, ਜੇ ਤੁਸੀਂ ਵੀ ਰੁੱਸੇ ਹੋ ਤੇ ਰੁੱਸਣਾ ਨਹੀਂ, ਅੱਜ ਦੇ ਦਿਨ ਸੁਲ੍ਹਾ ਕਰ ਲਓ।
ਹਾਂ
ਤੇ ਹੱਸਦੇ ਹੱਸਦੇ ਦੀਵਾਲੀ ਮਨਾਓ ਜੀ।
ਜੀ, ਮਨਾਓ ਜੀ।
Happy Diwali
Happy
happy Diwali ਜੀ,
ਜੀ।
Diwali to all of you.
happy Diwali.